ਹਾਂਜੀ, ਮੈਂ ਸਰਕਾਰਾਂ ਜਿਹੜੀਆਂ ਤੰਗ ਕਰਦੀਆਂ ਸੀ ਉਹਨਾਂ ਤੋਂ ਤੰਗ ਆ ਕੇ ਆਪਾਂ, ਕਿਉਂਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਉਹਦੇ ਪਰ ਮੈਂ ਇੱਕ ਗੀਤ ਲਿਖਿਆ ਜੋ ਮੈਂ ਤੁਹਾਡੀ ਨਜ਼ਰ ਪੇਸ਼ ਕਰ ਰਿਹਾ। ਉਹ ਨਾ ਤੱਕੜੀ ਨਾ ਪੰਜਾ, ਨਾ ਤੱਕੜੀ ਨਾ ਪੰਜਾ, ਫੁੱਲ ਨਾ ਝਾੜੂ ਚੱਲੂਗਾ। ਉਹ ਤੂੰ ਦੇਖ ਲਈ ਕਰਾੜੀ ਵਾਲਿਆ ਐਤਕੀ ਝਾੜੂ ਚੱਲੂਗਾ। ਤੂੰ ਦੇਖ ਲਈ ਕਰਾੜੀ ਵਾਲਿਆ ਐਤਕੀ ਝਾੜੂ ਚੱਲੂਗਾ। ਉਹ ਪਹਿਲਾਂ ਤਾਂ ਸੀ ਗੋਰੇ, ਹੁਣ ਇਹ ਕਾਲੇ ਆ ਗਏ ਨੇ। ਦੇਸ਼ ਮੇਰੇ ਨੂੰ ਇਹ ਲੋਕੋ ਲੁੱਟ ਕੇ ਖਾ ਗਏ ਨੇ। ਉਹ ਸਭਨਾਂ ਉੱਤੇ ਇੱਕ ਦਿਨ ਦੇਖਿਓ ਭਾਰੂ ਚੱਲੂਗਾ। ਨਾ ਤੱਕੜੀ ਨਾ ਪੰਜਾ, ਉਹ ਨਾ ਤੱਕੜੀ ਨਾ ਪੰਜਾ, ਨਾ ਫੁੱਲ ਝਾੜੂ ਚੱਲੂਗਾ। ਇਹ ਕਰਾੜੀ ਵਾਲਾ ਕਹਿੰਦਾ ਐਤਕੀ ਝਾੜੂ ਚੱਲੂਗਾ। ਸੋ ਸਾਰੇ ਝਾੜੂ ਨੂੰ ਸਪੋਰਟ ਕਰਿਓ ਤੇ ਵੋਟ ਪਾਓ ਵੱਧ ਤੋਂ ਵੱਧ। Thank you ਜੀ, ਮਿਹਰਬਾਨੀ।
5 ਸਾਲ ਆਪਣੀ ਜ਼ਿੰਦਗੀ ਦੇ ਖਰਾਬ ਕਰ ਰਿਹਾ, ਪਰ ਸੱਤ ਸੱਤ ਪੈਨਸ਼ਨਾਂ ਤਾਂ ਹਮੇਰ ਕਰਦੀ ਸੀਗੀ। ਲਾਲ ਬੜਾ ਬੋਲਿਆ, ਹੋਰ ਵੀ ਬੜੇ ਬੋਲੇ ਅਕਾਲੀ ਦਲ ਵਾਲੇ ਵੀ, ਸਾਡੀਆਂ ਪੈਨਸ਼ਨਾਂ ਬੰਦ ਹੋ ਗਈਆਂ, ਭੁੱਖੇ ਮਰ ਜਾਂਗੇ। ਮਾਨ
ਤੇ ਮੈਂ ਤਾਂ ਲੋਕਾਂ ਤੋਂ ਵੀ ਹੈਰਾਨ ਹਾਂ ਤੇ ਭਾਈ ਇਹਨਾਂ ਨੂੰ ਚੁਣਿਆ ਤਾਂ ਆਪਾਂ। ਦਸੂਹੇ ਤੋਂ ਸਾਡੇ ਨੌਜਵਾਨ ਵਿਧਾਇਕ ਐਡਵੋਕੇਟ ਕਰਮਵੀਰ ਘੁੰਮਣ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਸਾਡੇ ਚ ਮੁਕੇਰੀਆਂ ਚ ਪਧਾਰੀ ਹੈ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ।
ਆਮ ਆਦਮੀ 850 ਤਕਰੀਬਨ ਪੰਜਾਬ ਵਿੱਚ ਖੁੱਲ ਗਏ।
ਔਰ ਵੈਸੇ ਵੀ ਘੁੰਮਣ ਸਾਹਿਬ ਨਾਲ ਮੈਂ ਜਿੰਨੀਆਂ ਮੀਟਿੰਗਾਂ ਵੀ ਇਹਨਾਂ ਨੇ ਕੀਤੀਆਂ ਤੇ ਘੁੰਮਣ ਸਾਹਿਬ ਦੀ ਉੱਥੇ ਬੱਲੇ ਬੱਲੇ।
ਮੁਕੇਰੀਆਂ ਦੇ ਵਿੱਚ ਅਸੀਂ 12 ਖੋਲੇ ਆ, ਹੁਣ ਵੀ ਤੁਹਾਡੇ ਏਰੀਆ 'ਚ 92 ਖੁੱਲਣ ਜਾ ਰਹੇ ਨੇ। ਜਿੱਥੇ ਜਿੱਥੇ ਖੁੱਲੇ ਤੁਸੀਂ ਜਿਹਦੇ ਕੋਲ ਮਰਜ਼ੀ ਜਾ ਕੇ ਪੁੱਛ ਸਕਦੇ ਹੋ, ਦੇਖ ਸਕਦੇ ਹੋ, ਉੱਥੇ 92 ਤਰ੍ਹਾਂ।
ਘੁੰਮਣ ਸਾਹਿਬ ਬਹੁਤ ਕੰਮ ਕਰਦੇ, ਬਹੁਤ ਲੋਕਾਂ ਨੂੰ ਪਿਆਰ ਕਰਦੇ ਤੇ।
ਪਿੰਡ ਕਰਾੜੀ ਦੇ ਵਿੱਚ ਸਾਹਮਣੇ ਮੇਰੀਆਂ ਮਾਣਯੋਗ ਸਤਿਕਾਰਯੋਗ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਨੌਜਵਾਨ ਵੀਰ ਨੇ ਔਰ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ ਤੁਹਾਡੇ ਡਾਕਟਰ ਰਾਜਕੁਮਾਰ ਜੀ ਔਰ ਹਲਕਾ ਇੰਚਾਰਜ ਮੁਲਤਾਨੀ ਸਾਹਿਬ, ਉਹਨਾਂ ਦੀ ਸਾਰੀ ਟੀਮ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪ੍ਰਣਾਮ, ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੀ ਆਵਾਜ਼ ਘੱਟ ਆਉਂਦੀ ਹੈ ਨਾ, ਜਦੋਂ ਦਸੂਹੇ 'ਚ ਹੁੰਦੇ ਤੁਹਾਡੀ ਆਵਾਜ਼ ਜ਼ਿਆਦਾ ਹੋਣੀ ਔਰ ਤੁਸੀਂ ਮੁਕੇਰੀਆਂ ਵਾਲੇ ਦੇ ਦੁਬਾਰਾ ਬੁਲਾ ਦਿੰਦੇ ਜੈ ਸ਼੍ਰੀ ਰਾਮ। ਹੁਣ ਠੀਕ ਹੈ ਨਾ? ਔਰ ਡਾਕਟਰ ਸਾਹਿਬ ਨੇ ਤੁਹਾਨੂੰ ਆਪਣੇ ਵਿਚਾਰ ਰੱਖੇ ਹੋਣੇ ਆ, ਮੁਲਤਾਨੀ ਸਾਹਿਬ ਨੇ ਦੱਸੇ ਹੋਣਾ ਸਾਰਾ ਕੁਝ। ਔਰ ਜਿਹੜੀ ਵੋਟ ਆ 1 ਜੂਨ ਨੂੰ ਤੁਸੀਂ ਪਾਉਣ ਜਾ ਰਹੇ ਹੋ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਾਸਤੇ ਮੈਂਬਰ ਚੁਣਨ ਵਾਸਤੇ ਪਾਉਣੀ। ਔਰ ਪਿਛਲੀ ਵਾਰ ਦੇ ਵੀ ਤੁਹਾਡੇ ਕੋਲ ਲਾਮਾ ਆ ਕਿ ਆਪਾਂ ਡਾਕਟਰ ਸਾਹਿਬ ਨੂੰ ਦਸੂਹੇ ਵਾਲਿਆਂ ਨੇ ਔਰ ਮੁਕੇਰੀਆਂ ਵਾਲਿਆਂ ਨੇ ਹਰਾ ਕੇ ਭੇਜਿਆ ਸੀਗਾ। ਇਸ ਵਾਰ ਉਹ ਲਾਮਾ ਵੀ ਲਾਉਣਾ ਔਰ ਇੱਕ ਲਾਮਾ ਤੁਹਾਡੇ ਸਿਰ ਤੇ ਮੁਕੇਰੀਆਂ ਵਾਲਿਆਂ ਦੇ ਹੋ ਰਿਹਾ ਕਿ ਤੁਸੀਂ ਮੁਲਤਾਨੀ ਸਾਹਿਬ ਦਾ ਪ੍ਰੋਪਰ ਸਾਥ ਨਹੀਂ ਦੇ ਸਕੇ ਸੀ। ਔਰ ਦੋ ਮੌਕੇ ਆਪਾਂ ਖੁੰਝ ਗਏ, ਜਿਹੜਾ ਨੁਕਸਾਨ ਹੈ ਆਪਣੇ ਮੁਕੇਰੀਆਂ ਹਲਕੇ ਦਾ ਕਰਵਾਇਆ ਸੀ। ਦੋਵਾਂ ਵਾਰੀ, ਦੋਨੋਂ ਵਾਰੀ ਆਪਣਾ ਮੌਕਾ ਖੁੰਝ ਕੇ ਜੇ ਨੁਕਸਾਨ ਸਾਡੇ, ਅਸੀਂ ਦਸੂਹੇ 'ਚ ਰਹਿੰਦੇ ਹਾਂ, ਕਈ ਵਾਰੀ ਮੇਰੇ ਕੋਲ ਲੋਕ ਆਉਂਦੇ ਆ ਤੁਹਾਡੇ ਹਲਕੇ ਦੇ ਔਰ ਕਈ ਵਾਰੀ ਸਾਨੂੰ ਇਹ ਮਹਿਸੂਸ ਹੁੰਦਾ ਕਿ ਲੋਕਾਂ ਨੇ ਗਲਤੀ ਕਰ ਲਈ।
ਔਰ ਜਿਹੜੀ ਇਹ ਗਲਤੀ ਹੈ, ਇਹਨੂੰ ਸੁਧਾਰ ਕੇ ਆਪਾਂ ਵਧੀਆ ਉਮੀਦਵਾਰ ਸਾਨੂੰ ਮਿਲੇ ਨੇ, ਚੰਗੇ ਉਮੀਦਵਾਰ ਮਿਲੇ ਨੇ। ਔਰ ਦੂਜਿਆਂ ਦੇ ਮੁਕਾਬਲਿਆਂ 'ਚ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਕਿਹੜਾ ਉਮੀਦਵਾਰ ਚੰਗਾ ਹੈ। ਔਰ 2 ਸਾਲਾਂ ਦੀ ਕਾਰਗੁਜ਼ਾਰੀ ਹੈ ਤੁਹਾਡੀ ਸਰਕਾਰ ਦੀ। ਆ ਤੁਹਾਡੇ ਹੱਥ ਦੇ ਵਿੱਚ ਪੋਸਟਰ ਦਿੱਤਾ ਹੈ, ਘਰ ਬਹਿ ਕੇ ਆਰਾਮ ਨਾਲ ਇਹਨੂੰ ਪੜ੍ਹਨਾ, ਇੱਕ ਵਾਰ ਆਰਾਮ ਨਾਲ ਪੜ੍ਹਨਾ ਇਹਨੂੰ ਇੱਕ ਵਾਰ। ਬੱਚੇ ਕੋ ਪੜ੍ਹਾਓ, ਕੁੜੀ ਕੋ ਪੜ੍ਹਾਓ, ਮੁੰਡੇ ਕੋ ਪੜ੍ਹਾਓ। ਇੱਕ ਵਾਰ ਜਦੋਂ ਤੁਸੀਂ ਇਹਨੂੰ ਪੜ੍ਹਾਓਗੇ ਤੇ ਤੁਹਾਨੂੰ ਇਹ ਜ਼ਰੂਰ ਪਤਾ ਲੱਗੂਗਾ ਕਿ 2 ਸਾਲਾਂ 'ਚ ਤੁਹਾਡੀ ਸਰਕਾਰ ਨੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਉਹ ਪੂਰੇ ਕੀਤੇ। ਔਰ ਉਹਨਾਂ ਦਾ 5 ਸਾਲ ਦਾ ਰਾਜ, ਸੋਮ ਪ੍ਰਕਾਸ਼ ਜੀ, ਮੈਨੂੰ ਤਾਂ ਨਹੀਂ ਲੱਗਦਾ ਕਦੇ ਪਿੰਡ ਦੇ ਵਿੱਚ ਵੀ ਆਏ ਹੋਣਗੇ। ਤੁਹਾਨੂੰ ਤਾਂ ਪਤਾ ਨਹੀਂ ਕਦੇ ਆਏ ਕਿ ਨਹੀਂ ਆਏ। ਆਏ ਕਦੀ ਪਿੰਡ 'ਚ? ਵੋਟਾਂ ਮੰਗਣ ਆਏ ਕਿ ਨਹੀਂ ਆਏ ਪਿਛਲੀ ਵਾਰ? ਤਾਂ ਵੀ ਨਹੀਂ ਆਏ। ਤੇ ਜੇ ਤੁਸੀਂ ਹੁਣ ਉਹਨਾਂ ਨੂੰ ਜੇ ਦਰਵਾਜ਼ਿਆਂ ਦੇ ਨਾ ਮੋੜਿਆ ਨਾ, ਤੇ ਫਿਰ ਤੁਸੀਂ ਆਪਣੀ ਸਵਾਰੀ ਤੋਂ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਜੀ, ਕਿਉਂਕਿ ਜੇ 5 ਸਾਲ ਉਹ ਤੁਹਾਡੇ ਨਹੀਂ ਹੋਏ ਤੇ ਤੁਸੀਂ ਵੀ ਇਹੀ ਸੋਚਿਆ ਵੀ ਅਸੀਂ ਵੀ ਉਹਨਾਂ ਦੇ ਹੈ ਨਹੀਂ ਗੇ। ਫਿਰ ਜਾ ਕੇ ਪਤਾ ਲੱਗਣਾ ਲੀਡਰਾਂ ਨੂੰ ਕਿ ਜੇ ਸੋਮ ਪ੍ਰਕਾਸ਼ ਜੀ ਨੇ ਸਾਨੂੰ ਮੂੰਹ ਨਹੀਂ ਦਿਖਾਇਆ ਤੇ ਅਸੀਂ ਕਿਉਂ ਮੂੰਹ ਦਿਖਾਈਏ ਉਹਨਾਂ ਨੂੰ? ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਮ ਆਦਮੀ ਪਾਰਟੀ ਦਾ ਸਾਥ ਦੇਈਏ, ਜਿਹੜਾ ਪਿਛਲੀ ਵਾਰੀ ਗਲਤੀਆਂ ਹੋ ਗਈਆਂ ਉਹਨੂੰ ਸੁਧਾਰ ਕਰੀਏ। ਔਰ 5 ਸਾਲਾਂ 'ਚ ਜਿਹੜੇ ਜਿਹੜੇ ਵਾਅਦੇ ਮੋਦੀ ਸਾਹਿਬ ਨੇ ਕੀਤੇ, ਹੁਣ ਕਿਹਦੇ ਨਾਂ ਤੇ ਵੋਟਾਂ ਮੰਗ ਰਹੇ? ਜਿਹੜੀ ਸਰਕਾਰ 10 ਸਾਲ ਤੁਹਾਡੇ ਸਿਰ ਦੇ ਉੱਤੇ ਰਾਜ ਕਰਕੇ ਗਈ ਹੋਵੇ ਔਰ 10 ਸਾਲਾਂ ਬਾਅਦ ਫੇਰ ਧਰਮ ਦੇ ਨਾਂ ਤੇ ਵੋਟਾਂ ਮੰਗਣ, ਕੋਈ ਕੰਮ ਨਹੀਂ ਗਿਣਾ ਸਕਦੇ। ਅਗਨੀਵੀਰ ਯੋਜਨਾ ਲੈ ਕੇ ਆਏ ਆ, ਕਿੱਥੇ ਸਾਡੀ 17 ਸਾਲ ਦੀ ਨੌਕਰੀ ਸੀਗੀ, ਇਹਨਾਂ ਨੇ 4 ਸਾਲ ਦੀ ਕਰਤੀ। ਕਿੰਨੇ ਸਾਡਾ ਕੰਢੀ ਦਾ ਇਲਾਕੇ ਦੇ ਵਿੱਚ ਸਭ ਤੋਂ ਵੱਧ ਜੋ ਨੁਕਸਾਨ ਹੋਇਆ ਸਾਡੇ ਦਸੂਹਾ ਔਰ ਮੁਕੇਰੀਆਂ ਹਲਕੇ ਦਾ ਹੋਇਆ ਸਭ ਤੋਂ ਵੱਧ। ਕੋਈ ਬੰਦਾ ਬੱਚਾ ਸਾਡਾ ਭਰਤੀ ਵੇਖਣ ਨੂੰ ਨਹੀਂ ਜਾ ਰਿਹਾ। ਅੱਗੇ ਸੜਕਾਂ ਦੇ ਮੁੰਡੇ ਦੌੜਦੇ ਸੀਗੇ, ਪੁੱਛੋ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਸੀਗੇ ਕਿ ਅਸੀਂ ਭਰਤੀ ਵੇਖਣੀ ਆਉਂਦੇ ਸਾਲ। ਕੋਈ ਬੰਦਾ ਭਰਤੀ ਵੇਖਣ ਵਾਸਤੇ ਨਹੀਂ ਜਾ ਰਿਹਾ। ਬੇਰੁਜ਼ਗਾਰੀ ਪੈਦਾ ਕਰਕੇ ਰੱਖਤੀ ਸਾਡੇ ਇਲਾਕੇ ਦੇ ਵਿੱਚ। ਔਰ ਸਭ ਤੋਂ ਵੱਡੀ ਮਾਰ ਆ ਜਿਹੜਾ ਸਿਲੰਡਰ ਹੁਣੇ ਆ ਮਹੀਨਾ ਕੁ ਪਹਿਲਾਂ ਸਸਤਾ ਕੀਤਾ ਇਹਨਾਂ ਨੇ, ਜਿਹੜੇ ਮੋਦੀ ਸਾਹਿਬ ਕਹਿੰਦੇ ਇੱਕ ਵਾਰੀ ਲਿਆਓ ਜੀ, ਦੇਖਿਓ ਕਿਦਾਂ ਮਹਿੰਗਾਈ ਘੱਟ ਕਰਦਾ ਮੈਂ। 2014 ਚ ਕਿੰਨੇ ਦਾ ਸਿਲੰਡਰ? 1100 ਤੋਂ ਮੈਨੂੰ ਲੱਗਦਾ 100 ਰੁਪਏ ਸਸਤਾ ਕਰ। ਬੀਬੀਆਂ ਦੇ ਘਰਾਂ ਨੂੰ ਵੀ ਇੱਕ ਵਾਰੀ ਲੱਤ ਮਾਰੀ ਇਹਨਾਂ ਨੇ। ਤੀਜੀ ਜਿਹੜੀ ਸਭ ਤੋਂ ਮਾੜੀ ਗੱਲ ਆ, ਜਿਹੜੇ ਮੋਦੀ ਸਾਹਿਬ ਕਹਿੰਦੇ ਵੀ ਖਜ਼ਾਨਾ ਲੈ ਕੇ ਆਉਣਾ ਬਾਹਰੋਂ, ਕਾਲਾ ਧਨ ਲੈ ਕੇ ਆਉਣਾ, ਕਾਲੇ ਧਨ ਦਾ ਤਾਂ ਪਤਾ ਨਹੀਂਗਾ, ਪਰ ਜਿਹੜਾ ਬੀਬੀਆਂ ਨੇ ਮਾੜਾ ਮੋਟਾ ਜੋੜ ਜਾੜ ਕੇ ਰੱਖੇ ਸੀ ਪੈਸੇ, ਉਹ ਵੀ ਇਹ ਪੇ ਦੇ ਪੁੱਤ ਨੇ ਕਢਾਏ ਬਾਹਰ। ਕਿਸੇ ਨੇ ਆਪਣੇ ਘਰ ਵਾਲੇ ਤੋਂ ਚੋਰੀ ਲੁਕੋਏ ਸੀਗੇ, ਕਿਸੇ ਨੇ ਸਹੁਰੇ ਤੋਂ, ਕਿਸੇ ਨੇ ਪੁੱਤ ਤੋਂ, ਕਿਸੇ ਨੇ ਧੀ ਤੋਂ, ਉਹ ਵੀ ਪੈਸੇ ਨੇ ਪੇ ਦੇ ਪੁੱਤ ਨੇ ਬਾਹਰ ਕਢਾਤੇ। ਔਰ ਕਈ ਘਰਾਂ 'ਚ ਲੜਾਈਆਂ ਪੈ ਗਈਆਂ ਵੀ ਤੇਰੇ ਕੋਲ ਪੈਸੇ ਕਿੱਥੋਂ ਆਏ ਨੇ? ਉਹ ਵਿਚਾਰੀਆਂ ਸਫਾਈਆਂ ਦੇਈਆਂ ਜਾਂਦੀਆਂ ਵੀ ਅਸੀਂ ਤਾਂ ਇੱਥੋਂ ਲਿਆਂਦੇ ਸੀ, ਅਸੀਂ ਇੱਥੋਂ ਲਿਆਂਦੇ ਸੀ। ਸੋ ਇਹ ਵੀ ਮਿਹਰਬਾਨੀ ਹੈ ਮਹਾਂਪੁਰਸ਼ਾਂ ਦੀ ਹੈ। ਔਰ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਧਰਮ ਦੇ ਨਾਂ ਤੇ ਵੋਟ ਨਹੀਂ ਪਾਉਣੀ। ਆਰਾਮ ਨਾਲ ਜਿਹੜੀ ਸਰਕਾਰ ਚੰਗੇ ਕੰਮ ਕਰਦੀ ਹੈ। ਡਾਕਟਰ ਸਾਹਿਬ ਨੇ ਦੱਸਿਆ ਕਿ ਬਿਜਲੀ ਦੇ ਬਿੱਲ ਜ਼ੀਰੋ ਆਏ 90% ਲੋਕਾਂ ਦੇ। ਸਾਡੇ ਐਸਸੀ ਕਾਸਟ ਜਿਹੜੇ ਲੋਕ ਸੀਗੇ, ਉਹਨਾਂ ਨੂੰ 200 ਯੂਨਿਟ ਤੋਂ 300 ਯੂਨਿਟ ਹੋਇਆ। ਔਰ ਜਨਰਲ ਕਾਸਟ ਦੇ ਪਰਿਵਾਰ ਨੂੰ ਤੁਸੀਂ ਅੱਜ ਤੱਕ ਦੱਸ ਦਿਓ ਕਿਸੇ ਨੂੰ ਦਿੱਤਾ ਕੀ ਕਿਸੇ ਨੇ? ਕਿਸੇ ਸਰਕਾਰ ਨੇ ਇੱਕ ਚਵਾਨੀ ਵੀ ਨਹੀਂ ਦਿੱਤੀ ਕਿਸੇ ਨੇ। ਪਹਿਲੀ ਵਾਰ ਹੋਇਆ ਕਿਸੇ ਸਰਕਾਰ ਨੇ ਜੇ ਜਨਰਲ ਕਾਸਟ ਦੇ ਪਰਿਵਾਰ ਨੂੰ ਕੋਈ ਚੀਜ਼ ਦਿੱਤੀ ਹੈ। ਤੇ ਜੇ ਅਸੀਂ ਅਸੀਂ ਫੇਰ ਨਹੀਂ ਮੁੱਲ ਮੋੜ ਸਕਦੇ, ਤੇ ਫਿਰ ਤੁਸੀਂ ਭਾਈ ਆਪਣੇ ਆਪ ਜ਼ਿੰਮੇਵਾਰ ਜੀ। ਔਰ ਇਹ ਮੌਕਾ ਮਿਲਿਆ ਤੁਹਾਨੂੰ ਪਿਛਲੀ ਵਾਰ ਦੀ ਗਲਤੀ ਸੁਧਾਰਨ ਦਾ, ਔਰ ਜਿੱਥੇ ਮੁਲਤਾਨੀ ਸਾਹਿਬ ਦੇ ਹੱਥ ਮਜ਼ਬੂਤ ਹੋਣੇ ਆ, ਕਿਉਂਕਿ ਸ਼ਰੀਫ ਬੰਦੇ ਆ, ਸਿਆਸਤ 'ਚ ਵਿਚਾਰੇ ਹੈ ਨਹੀਂ ਸੀਗੇ। ਜੇ ਮਾੜੇ ਮੋਟੇ ਸਿਆਸਤੀ ਹੁੰਦੇ ਨਾ, ਘੁੰਡੀਆਂ ਘੰਡੀਆਂ ਦੂਜੇ ਪਾਰਟੀ ਵਾਲਿਆਂ ਨੂੰ ਜਾਣਦੇ ਹੁੰਦੇ ਤੇ ਜੇ ਕਿਹਨਾਂ ਨੇ ਵੀ ਜਾਣਾ ਸੀ। ਇਹ ਵਿਚਾਰੇ ਪ੍ਰੋਫੈਸਰ ਸੀਗੇ, ਉਹ ਸਿੱਧੇ ਹੀ ਚੱਲਦੇ ਰਹੇ ਵੀ ਕੋਈ ਨਹੀਂ, ਆਪਾਂ ਕੋਈ ਚੀਜ਼ ਵੰਡਣੀ ਵੰਡਣੀ ਨਹੀਂ, ਲੋਕਾਂ ਦੀ ਵੋਟਾਂ ਇੱਦਾਂ ਹੀ ਪਾਉਣਗੇ। ਪਰ ਮੁਲਤਾਨੀ ਸਾਹਿਬ ਥੋੜ੍ਹਾ ਜਿਹਾ ਸਿਸਟਮ ਨੂੰ ਚੇਂਜ ਕਰਨਾ ਪੈਣਾ, ਥੋੜ੍ਹਾ ਜਿਹਾ ਬਦਲਣਾ ਪੈਂਦਾ, ਦੂਜੇ ਮਾੜਾ ਮੋਟਾ ਫੇਰ ਜਾ ਕੇ ਲੋਕ ਵੋਟ ਪਾਉਂਦੇ ਆ। ਸੋ ਮੈਂ ਵੀ ਤੁਹਾਡੇ ਲਾਗੇ ਆ, ਮੇਰਾ ਤਲਵਾੜੇ ਵੀ ਦਫ਼ਤਰ ਹੈਗਾ, ਕਮਾਈ ਦੇ ਵੀ ਦਫ਼ਤਰ ਹੈਗਾ, ਦਤਾਰਪੁਰ ਵੀ ਦਫ਼ਤਰ ਹੈਗਾ, ਤਿੰਨ ਦਫ਼ਤਰ ਇੱਥੇ ਖੁੱਲ੍ਹੇ। ਜੇ ਮੁਲਤਾਨੀ ਸਾਹਿਬ ਨਹੀਂ ਕਿਤੇ ਮਿਲਦੇ ਤੇ ਉਹਨਾਂ ਦਾ ਛੋਟਾ ਭਰਾ ਉੱਥੇ ਬੈਠਾ ਹੈ। ਜਿਹੜੇ ਮਰਜ਼ੀ ਤੁਸੀਂ ਕੰਮ ਹੈ, ਜਿਹੜੇ ਮਰਜ਼ੀ ਕੰਮ ਹੋਣੇ ਤੇ ਸਾਡੇ ਹਲਕੇ 'ਚ ਹੀ ਆ, ਔਰ ਤੁਹਾਡੇ ਆਉਂਦੇ ਵੀ ਬੜੇ ਆ, ਕਿਉਂਕਿ ਥਾਣਾ ਵੀਡੀਓ ਦਫ਼ਤਰ ਸਾਰੇ ਸੇਮ ਆ। ਕੋਈ ਕੰਮ ਤੁਹਾਨੂੰ ਲੱਗਦਾ ਕਿ ਇਹ ਨਹੀਂ ਹੋ ਰਿਹਾ, ਕੋਈ ਦੂਜੀ ਸਰਕਾਰ ਵਾਲਾ ਧੱਕਾ ਕਰਦਾ, ਤੇ ਅਸੀਂ ਉੱਥੇ ਬੈਠੇ ਹਾਂ। ਜਦੋਂ ਮਰਜ਼ੀ ਸੋਮਵਾਰ ਮੈਂ ਤਲਵਾੜੇ ਬਹਿਣਾ, ਵੀਰਵਾਰ ਮੈਂ ਕਮਾਈ ਦੇ ਵੀ ਬਹਿਣਾ, ਤੇ ਬੁੱਧਵਾਰ ਮੈਂ ਇੱਥੇ ਬਹਿਣਾ ਦਤਾਰਪੁਰ। ਜਦੋਂ ਮਰਜ਼ੀ ਤੁਸੀਂ ਉੱਥੇ ਆ ਕੇ ਮੇਰੇ ਕੋਲ ਆਪਣੇ ਕੰਮ ਕਰਾਓ, ਔਰ ਮੁਲਤਾਨੀ ਸਾਹਿਬ ਦੀ ਇੱਕ ਵਾਰੀ ਝੰਡੀ ਕਰਾ ਦਿਓ, ਡਾਕਟਰ ਸਾਹਿਬ ਜਿੱਤ ਜਾਣੇ ਆ। ਔਰ ਕਰਾੜੀ ਵਾਲੇ ਪਿੱਛੇ ਨਾ ਰਹਿ ਜਾਓ ਕਿਸੇ ਗੱਲ, ਜਿੱਤਣਾ ਇਹਨਾਂ ਨੇ 100% ਜਿੱਤੇ ਪਏ ਨੇ, ਪਰ ਆਪਣਾ ਯੋਗਦਾਨ ਪਾਈਏ। ਜੇ ਤੁਸੀਂ ਜਿਤਾ ਕੇ ਭੇਜੋਗੇ ਤੇ ਇਦਾਂ ਬਾਂਹ ਫੜ ਸਕਦੇ ਇਦਾਂ ਡਾਕਟਰ ਸਾਹਿਬ ਦੀ, ਤੇ ਜੇ ਹਰਾ ਕੇ ਭੇਜੋਗੇ ਤੇ ਫਿਰ ਇਦਾਂ ਨਾਲ ਬਾਂਹ ਛਡਾ ਲਈ ਆਪਣੀ ਵੀ ਤੁਸੀਂ ਮੇਰਾ ਕੀ ਕੀਤਾ। ਸੋ ਮੇਰੀ ਇਹ ਬੇਨਤੀ ਹੈ ਕਿ ਚੰਗੇ ਉਮੀਦਵਾਰ ਸਾਨੂੰ ਮਿਲੇ ਬਹੁਤ ਲੰਬੇ ਸਮੇਂ ਬਾਅਦ, ਨਹੀਂ ਤਾਂ ਗੁੰਗੇ ਬੰਦੇ ਅਸੀਂ ਜਿਤਾ ਕੇ ਭੇਜ ਦੇਣੇ, ਗੁੰਗੇ ਜਿਨ੍ਹਾਂ ਦੇ ਜ਼ਬਾਨ ਇੱਥੇ ਤਾਂ ਬਹੁਤ ਆ, ਜਦੋਂ ਲੋਕ ਸਭਾ 'ਚ ਜਾਂਦੇ ਬੋਲਦੇ ਨਹੀਂ ਉੱਥੇ ਜਾ ਕੇ। ਅਸੀਂ ਵਿਧਾਨ ਸਭਾ 'ਚ ਗਏ ਹਾਂ, ਆਪਾਂ ਲੋਕਾਂ ਦੇ ਮੁੱਦੇ ਉਠਾਏ ਆ, ਤੇ ਜੇ ਅਸੀਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਸਾਡੀ ਜ਼ਿੰਮੇਵਾਰੀ ਵੀ ਇਹ ਹੈ ਕਿ ਅਸੀਂ ਲੋਕਾਂ ਦੀ ਆਵਾਜ਼ ਜਿਹੜੀ ਆ ਵਿਧਾਨ ਸਭਾ 'ਚ ਬੋਲੀਏ। ਇਹ ਡਿਊਟੀ ਇਹਨਾਂ ਦੀ ਅਸੀਂ ਲਾ ਕੇ ਭੇਜਣੀ ਆ ਕਿ ਆਪਣੇ ਇਲਾਕੇ ਦੇ ਕੰਢੀ ਦਾ ਇਲਾਕਾ ਜਿਹੜਾ ਬਹੁਤ ਪਿੱਛੇ ਹੈ, ਸਭ ਤੋਂ ਪਿੱਛੇ ਇਲਾਕਾ, ਲੋਕ ਪੀਣ ਵਾਲੇ ਪਾਣੀ ਨੂੰ ਰੋਈ ਜਾਂਦੇ ਜੇ, ਲੋਕ ਕੱਚੀਆਂ ਛੱਤਾਂ 'ਚ ਰਹਿ ਰਹੇ ਆ, ਲੋਕ ਬੱਲੀਆਂ ਵਾਲੇ ਘਰਾਂ ਦੇ ਵਿੱਚ ਰਹਿ ਰਹੇ ਜੇ, ਲੋਕ ਅਜੇ ਸ਼ਮਸ਼ਾਨ ਘਾਟਾਂ ਦੀਆਂ ਮੰਗਾਂ ਕਰੀ ਜਾਂਦੇ ਆ। ਆਜ਼ਾਦੀ ਤੋਂ 75 ਸਾਲ ਬਾਅਦ ਜਿਹੜੀਆਂ ਤੁਹਾਡੀਆਂ ਮੰਗਾਂ ਹੋਣੀਆਂ ਚਾਹੀਦੀਆਂ ਸੀ ਉਹ ਮੰਗਾਂ ਨਹੀਂ ਰਹਿ ਗਈਆਂ, ਤੁਸੀਂ ਉਹੀ ਮੰਗਾਂ ਮੰਗੀ ਜਾਂਦੇ ਆ ਜਿਹੜੀਆਂ ਕਦੀ ਹੋਈਆਂ ਨਹੀਂ। ਸੋ ਜੇ ਤੁਸੀਂ ਮਾੜਾ ਮੋਟਾ ਸੁਧਾਰ ਕਰਾਉਣਾ ਚਾਹੁੰਦੇ ਆ, ਡਾਕਟਰ ਸਾਹਿਬ ਨੂੰ ਇੱਕ ਵਾਰੀ ਬਾਹਾਂ ਖੜੀਆਂ ਕਰਕੇ ਇਹ।
ਬਹੁਤ ਹੀ ਸੋਹਣਾ ਮਾਹੌਲ ਆ, ਆਮ ਲੋਕਾਂ ਦਾ ਬਹੁਤ ਹੀ ਉਤਸ਼ਾਹ ਤੁਸੀਂ ਦੇਖਿਆ ਹੀ ਹੋਣਾ ਇੱਥੇ। ਮੇਰੇ ਖਿਆਲ ਨਾਲ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੋਣੀ, ਲੋਕੀ ਆਪ ਮੁਹਾਰੇ ਆਏ ਨੇ ਤੇ ਮੈਂ ਬਹੁਤ ਹੀ ਧੰਨਵਾਦੀ ਲੋਕਾਂ ਦਾ ਔਰ ਇੱਕ ਖੁਸ਼ੀ ਦੀ ਲਹਿਰ ਆ ਕਿ ਇਸ ਵਾਰ ਪਰਿਵਰਤਨ ਹੋਣ ਜਾ ਰਿਹਾ ਤੇ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਪੰਜਾਬ ਚੋਂ ਲੈ ਕੇ ਜਿੱਤ ਹਾਸਲ ਕਰੇਗੀ।
ਲੋਕਾਂ ਦੇ ਵਿੱਚ ਮੈਂ ਦੇਖਿਆ ਕਿ ਮੁਕੇਰੀਆਂ ਹਲਕੇ 'ਚ ਬੜਾ ਉਤਸ਼ਾਹ ਹੈ ਤੇ ਲੋੜ ਤੋਂ ਜ਼ਿਆਦਾ ਉਤਸ਼ਾਹ ਸਰਕਾਰ ਦੇ ਕੰਮਾਂ ਦੇ ਪ੍ਰਤੀ ਦੇਖਣ ਨੂੰ ਮਿਲਿਆ ਹੈ। ਤੇ ਅੱਜ ਕਰਾੜੀ ਵਿਲੇਜ ਦੇ ਵਿੱਚ ਹੈ ਤੇ ਤੁਸੀਂ ਦੇਖਿਆ ਹੋਣਾ ਵੀ ਹਜ਼ਾਰਾਂ ਦਾ ਇਕੱਠ ਹੈ। ਇੱਕ ਛੋਟੇ ਪ੍ਰੋਗਰਾਮ ਦੇ ਵਿੱਚ ਵੀ ਇੰਨਾ ਇਕੱਠ ਹੋਣਾ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਆਪਣੇ ਆਪ ਦੇ ਵਿੱਚ ਦੱਸਦਾ ਕਿ ਵਾਕਿਆ ਹੀ ਲੋਕ ਜਿਹੜੇ ਹੈ ਉਹ ਜਿਹੜੀਆਂ ਬੀਜੇਪੀ ਦੇ 10 ਸਾਲ ਦੇ ਕਾਰਜਕਾਲ ਤੋਂ ਤੰਗ ਨੇ ਔਰ ਬਿਲਕੁਲ ਜਿਹੜਾ ਆਪਣਾ ਮੈਂਬਰ ਪਾਰਲੀਮੈਂਟ ਬਦਲਣ ਲਈ ਕਾਹਲੇ ਨੇ। ਸੋ ਇਸ ਵਾਰ ਆਮ ਆਦਮੀ ਪਾਰਟੀ ਤੋਂ ਪੱਕੀ ਜਿਹੜੀ ਜਿੱਤ ਹੈ ਯਕੀਨੀ ਹੈ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਹਾਲਾਤ ਹੈ ਉਹ ਬਿਹਤਰ ਲੱਗਦੇ ਕਿ 13 ਦੀਆਂ 13 ਲੋਕ ਸਭਾ ਸੀਟਾਂ ਜਿਹੜੀਆਂ ਉਹ ਜਿੱਤਾਂਗੇ।
ਮਾਹੌਲ ਬਹੁਤ ਵਧੀਆ ਜੀ। ਅੱਜ ਕਰਾੜੀ ਦੇ ਵਿੱਚ, ਪਿੰਡ ਕਰਾੜੀ ਦੇ ਬਹਿ ਜੋਗਨ ਦੇ ਵਿੱਚ ਅੱਜ ਜਿਹੜੇ ਸਾਡੇ ਇਲਾਕੇ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ MP candidate Raj Kumar ji Chabbewal, ਉਹਨਾਂ ਦਾ ਅੱਜ ਇੱਥੇ ਮੀਟਿੰਗ ਸੀ। ਬਹੁਤ ਦੁਨੀਆ ਦਾ ਇਕੱਠ ਸੀ ਔਰ ਇਸ ਵਾਰ ਪੰਜਾਬ ਛੱਡ ਕੇ, ਹੁਸ਼ਿਆਰਪੁਰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਝਾੜੂ ਚੱਲੇਗਾ ਔਰ 113 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲਣ ਜਾ ਰਹੀਆਂ।
ਲੋਕਾਂ 'ਚ ਪਿਛਲੇ 10 ਸਾਲ ਤੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਈ ਕਾਫੀ ਰੋਸ਼ ਹੈ, ਕਿਉਂਕਿ ਉਹ ਮੰਤਰੀ ਹੁੰਦੇ ਹੋਏ ਵੀ ਇਸ ਏਰੀਏ ਦੇ ਲਈ ਕੁਝ ਨਹੀਂ ਕਰ ਪਾਏ। ਪਹਿਲੇ 5 ਸਾਲ ਵਿਜੇ ਸਾਂਪਲਾ ਸੀਗੇ, ਉਹ ਵੀ ਕੇਂਦਰ ਦੇ ਵਿੱਚ ਮੰਤਰੀ ਰਹੇ। ਉਸ ਤੋਂ ਬਾਅਦ ਸੋਮ ਪ੍ਰਕਾਸ਼ ਜੀ, ਸੋਮ ਪ੍ਰਕਾਸ਼ ਵੀ 5 ਸਾਲ ਕਿਤੇ ਵੀ ਇਸ ਏਰੀਏ 'ਚ ਦਿਖਾਈ ਨਹੀਂ ਦਿੱਤੇ, ਨਾ ਹੀ ਉਹਨਾਂ ਨੇ ਕੋਈ ਗਰੀਬਾਂ ਦੀ ਸਾਰ ਲਈ। ਸੋ ਲੋਕਾਂ ਨੂੰ ਬਹੁਤ ਰੋਸ਼ ਹੈ ਔਰ ਆਉਣ ਵਾਲੇ ਸਮੇਂ 'ਚ ਬੜੇ ਹੀ ਬਹੁਮਤ ਦੇ ਨਾਲ ਇੱਕ ਸਾਨੂੰ ਕੈਂਡੀਡੇਟ ਬਹੁਤ ਅੱਛਾ ਮਿਲਿਆ, ਡਾਕਟਰ ਰਾਜ ਕੁਮਾਰ ਜੀ, ਜਿਨ੍ਹਾਂ ਦੇ ਕੰਮਾਂ ਨੂੰ ਲੋਕੀ ਪਹਿਲਾਂ ਪਛਾਣਦੇ ਨੇ, ਜਿਹੜੇ ਕਿ ਆਮ ਆਦਮੀ ਦੀ ਪਾਰਟੀ ਦੀ ਹਨੇਰੀ ਦੇ ਵਿੱਚ ਵੀ ਕਾਂਗਰਸ ਦੀ ਟਿਕਟ ਤੋਂ ਚੱਬੇਵਾਲ ਤੋਂ ਜਿੱਤੇ ਔਰ ਚੱਬੇਵਾਲ ਦੇ ਲੋਕਾਂ ਨੇ ਉਹਨਾਂ ਦੇ ਜੋ ਕੰਮ ਗਿਣਾਏ ਨੇ, ਉਹ ਕਹਿੰਦੇ ਵੀ ਅਸੀਂ ਪਹਿਲੇ ਸਾਰੇ ਸਰਕਾਰਾਂ ਨੂੰ ਭੁੱਲ ਗਏ ਹਾਂ ਕਿ ਜੋ ਸਾਡੇ ਕੰਮ ਚੱਬੇਵਾਲ ਜੀ ਰਾਜ ਕੁਮਾਰ ਜੀ ਨੇ ਕਰਾਏ ਨੇ। ਰਾਜ ਕੁਮਾਰ ਜੀ ਇੱਕ ਹੇਠਲੇ ਸਤਰ 'ਤੇ ਲੋਕਾਂ ਨਾਲ ਜੁੜੇ ਹੋਏ ਇਨਸਾਨ ਨੇ ਔਰ ਹਰ ਵਿਅਕਤੀ ਨੂੰ ਅੱਛੇ ਢੰਗ ਨਾਲ ਡੀਲ ਕਰਦੇ ਨੇ ਔਰ ਕੰਮ ਕਰਾਉਣ ਵਾਲੇ ਨੇ। ਔਰ ਸੰਸਦ ਦੇ ਵਿੱਚ ਵੀ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਇਸ ਇਲਾਕੇ ਦੇ ਖਾਤਰ ਆਵਾਜ਼ ਬੁਲੰਦ ਕਰਨਗੇ ਔਰ ਸਾਡੇ ਕੰਢੀ ਖੇਤਰ ਦੇ ਖਾਸ ਕਰਕੇ ਤਲਵਾੜੇ ਦੇ ਲਈ ਕੋਈ ਵੱਡਾ ਪ੍ਰੋਜੈਕਟ, ਚਾਹੇ ਉਦਯੋਗ ਹੋਵੇ, ਚਾਹੇ ਹਸਪੀਟਲ ਹੋਵੇ, ਕੁਛ ਨਾ ਕੁਛ ਵਧੀਆ ਕਰਕੇ ਦਿਖਾਣਗੇ, ਇਹ ਲੋਕਾਂ ਨੂੰ ਉਮੀਦ ਹੈ। ਧੰਨਵਾਦ।